ਅੱਜ ਅਸੀਂ ਜਿਹੜਾ NCD camp smile ਆ ਜਿਹੜੀ SBI card ਔਰ ਪਹਿਲ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਡਾਲਾ ਵਿਖੇ, ਜਿਹੜਾ ਹੈਲਥ ਵੈਲਨੈਸ ਸੈਂਟਰ ਡਾਲਾ ਵਿਖੇ ਲਗਾਇਆ, ਜਿਹਦੇ 'ਚ ਜਿਹੜੀਆਂ ਗੈਰ ਸੰਚਾਰੀ, ਜਿਹੜੀਆਂ ਛੂਤ ਦੀਆਂ ਬਿਮਾਰੀਆਂ ਨਹੀਂ, ਜਿਹੜੀਆਂ ਇੱਕ ਦੂਜੇ ਤੋਂ ਨਹੀਂ ਹੁੰਦੀਆਂ, ਉਹਨਾਂ ਦਾ ਅਵੇਅਰਨੈਸ ਕੈਂਪ ਜਿਹੜਾ ਉਹ ਲਵਾਇਆ, ਲੋਕਾਂ ਨੂੰ ਜਾਗਰੂਕ ਕੀਤਾ, ਜਿਹਦੇ 'ਚ ਜਿਹੜੀਆਂ ਬਿਮਾਰੀਆਂ, ਚਾਹੇ ਉਹ ਬਲੱਡ ਪ੍ਰੈਸ਼ਰ ਆ, ਚਾਹੇ ਉਹ ਮੋਟਾਪਾ ਹੈ, ਚਾਹੇ ਓਵਰਵੇਟ ਹੈ, ਚਾਹੇ ਉਹ ਸ਼ੂਗਰ ਆ, ਚਾਹੇ ਉਹ ਸਟ੍ਰੋਕ ਆ, ਉਹਦੇ ਬਾਰੇ ਜਿਹੜਾ ਪਿੰਡ ਦੇ ਲੋਕਾਂ ਨੂੰ, ਪਿੰਡ ਦੇ ਮੋਹਤਬਰ, ਪਿੰਡ ਦੀ ਪੰਚਾਇਤ ਹੈ, ਜਿਹੜੇ ਪਿੰਡ ਦੇ ਲੋਕਾਂ, ਉਹਨਾਂ ਨੂੰ ਅਵੇਅਰ ਕੀਤਾ ਤੇ ਲੋਕਾਂ 'ਚ ਕਾਫੀ ਜਿਹੜੀ ਉਹ ਦਿਲਚਸਪੀ ਲੋਕਾਂ ਨੇ ਦਿਖਾਈ ਹੈ। ਤੇ ਇਹ ਜਿਹੜੀ ਸਮਾਈਲ ਫਾਊਂਡੇਸ਼ਨ, SBI card, ਪਹਿਲ ਔਰ ਹੈਲਥ ਡਿਪਾਰਟਮੈਂਟ ਦੀ ਪਹਿਲ ਕਦਮੀ ਦੇ ਨਾਲ ਲੋਕਾਂ ਨੂੰ ਇਹ ਗਰਾਊਂਡ ਲੈਵਲ ਤੱਕ ਇਹਨਾਂ ਬਿਮਾਰੀਆਂ ਪ੍ਰਤੀ ਅਵੇਅਰ ਕਰਨ ਦਾ ਜਿਹੜਾ ਉਹ ਟੀਚਾ ਰੱਖਿਆ। ਲੋਕਾਂ ਨੂੰ ਮਤਲਬ ਇਹ ਮਤਲਬ ਕੋਈ ਵੀ ਜਨਸਿਹਤ ਪ੍ਰੋਗਰਾਮ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਉਹ ਪੂਰਾ ਨਹੀਂ ਹੋ ਸਕਦਾ। ਇਸ ਤੋਂ ਪਹਿਲਾਂ ਕਿ ਅਸੀਂ ਉਹਨਾਂ ਤੋਂ ਸਹਿਯੋਗ ਦੀ ਮੰਗ ਕਰੀਏ, ਉਹਨਾਂ ਨੂੰ ਉਸ ਪ੍ਰੋਗਰਾਮ ਦੀ ਜਾਣਕਾਰੀ ਜਿਹੜੀ ਉਹ ਹੋਣੀ ਚਾਹੀਦੀ ਹੈ। ਉਹ ਜਾਣਕਾਰੀ ਜਿਹੜੀ ਅੱਜ ਮੁਹੱਈਆ ਕਰਵਾਈ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਡੋਰ ਟੂ ਡੋਰ, ਘਰ ਘਰ ਜਾ ਕੇ ਜਿਹੜੀ ਇਹ ਜਾਣਕਾਰੀ ਹੈ ਜਿਹੜੀਆਂ ਸਾਡੀਆਂ ਆਸ਼ਾ ਹੋਰ ਵੀ ਵੱਡੇ ਪੱਧਰ ਤੇ ਦੇਣਗੀਆਂ। ਤੇ ਨਾਲ ਹੀ ਲੋਕਾਂ ਨੂੰ ਜਿਹੜਾ ਆਪਦੀ ਜੀਵਨ ਸ਼ੈਲੀ ਬਦਲਣ ਦੇ ਲਈ, ਆਪਦਾ ਜਿਹੜਾ ਬੈਲੈਂਸ ਡਾਈਟ, ਸੰਤੁਲਿਤ ਭੋਜਨ ਕਰਨ ਦੇ ਲਈ ਜਿਹੜਾ ਉਹ ਪ੍ਰੇਰਿਤ ਕੀਤਾ। ਬੇਰੁੱਤੀਆਂ ਸਬਜ਼ੀਆਂ ਖਾਣੀਆਂ, ਹੋਰ ਜਿਹੜਾ ਮਤਲਬ BP ਦਾ ਜਿਹੜਾ ਵਧਣ ਦਾ ਕਾਰਨ ਸਟ੍ਰੈਸ ਹੈ, ਵੀ ਸਟ੍ਰੈਸ ਤੋਂ ਆਪਾਂ ਕਿਵੇਂ ਮੁਕਤ ਹੋਣਾ, ਵੀ ਆਪਦੇ ਜਿਹੜਾ ਮੇਲ ਜੋਲ ਆ, ਆਪਦੇ ਰਿਸ਼ਤੇਦਾਰਾਂ ਨਾਲ, ਦੋਸਤਾਂ ਮਿੱਤਰਾਂ ਨਾਲ ਆਪਦੀ ਜਿਹੜੀ ਗੱਲਬਾਤ ਆ ਉਹ ਸਾਂਝੀ ਕਰਨੀ ਚਾਹੀਦੀ ਹੈ ਤੇ ਸਟ੍ਰੈਸ ਤੋਂ ਜਿਹੜਾ ਉਹ ਬਚਣਾ ਚਾਹੀਦਾ। ਨਗਰ ਨਿਵਾਸੀਆਂ ਨੇ ਇਹ ਸਮਾਈਲ ਫਾਊਂਡੇਸ਼ਨ, SBI card ਔਰ ਪਹਿਲ ਦਾ ਜਿਹੜਾ ਧੰਨਵਾਦ ਕੀਤਾ ਕਿ ਜਿਹੜਾ ਉਹਨਾਂ ਨੇ ਸਾਨੂੰ ਜਿਹੜਾ ਇਹ ਇਨਫਰਾਸਟ੍ਰਕਚਰ ਜਾਂ ਜੋ ਵੀ ਜਿਹੜਾ ਮਟੀਰੀਅਲ ਮੁਹੱਈਆ ਕਰਵਾਇਆ, ਉਹਨਾਂ ਦਾ ਅਸੀਂ ਇਸ ਗੱਲੋਂ ਤਹਿ ਦਿਲੋਂ ਧੰਨਵਾਦੀ ਹਾਂ।
ਹਾਂਜੀ, ਮੈਂ ਡਾਕਟਰ ਸਾਕਸ਼ੀ, ਮੈਡੀਕਲ ਆਫੀਸਰ CHC Dhudike. ਅੱਜ ਅਸੀਂ ਇੱਥੇ ਡਾਲੇ ਇਕੱਠੇ ਹੋਏ ਆ। ਸਮਾਈਲ ਫਾਊਂਡੇਸ਼ਨ ਨੇ ਇੱਥੇ ਬਹੁਤ ਹੀ ਹੈਲਪ ਕੀਤੀ ਹੈ। ਉਹਨਾਂ ਵੱਲੋਂ ਪ੍ਰੋਜੈਕਟ ਸੀਗਾ, ਉਹਨਾਂ ਨੇ infrastructure, solar system, net facility ਦੇ ਥੋੜੀ ਹੁਣ ਸਾਡੀ ਬਿਲਡਿੰਗ ਦੀ ਵੀ ਰਿਪੇਅਰ ਕਰਾਂਗੇ। ਉਸ ਦੇ ਨਾਲ ਸਾਡੀ ਇੱਥੇ ਹੈਲਥ ਫੈਸਿਲਿਟੀਜ਼ ਬੜੀ ਇੰਪਰੂਵ ਹੋਈਆਂ, ਕੰਫਰਟੇਬਲ ਇਨਵਾਇਰਨਮੈਂਟ ਮਿਲੇਗਾ ਸਟਾਫ ਨੂੰ ਵੀ ਤੇ ਉਹ ਅੱਛੇ ਤਰੀਕੇ ਨਾਲ ਕੰਮ ਕਰ ਸਕਣਗੇ। ਇੱਕ SBI card ਵੀ ਇੱਥੇ ਲਾਂਚ ਕਰਨਗੇ ਉਹ ਦੇ ਉਹਨਾਂ ਦੀ ਮਤਲਬ ਕਿ ਸਰਕਾਰ ਨੇ ਜਿਹੜੇ ਪ੍ਰੋਜੈਕਟ ਸ਼ੁਰੂ ਕੀਤਾ ਸੀ CHO, ਉਹਦੇ ਵਿੱਚ ਹੁਣ ਉਹ ਥੋੜਾ ਅੱਗੇ ਹੋਰ ਉਹਨਾਂ ਨੂੰ ਪਹਿਲ ਦੇ ਰਹੇ ਹੈ ਕਿ ਹੋਰ ਅੱਛੇ ਤਰੀਕੇ ਨਾਲ ਫੈਸਿਲਿਟੀ। ਉਹਨਾਂ ਨੇ ਸਾਡੇ ਸੱਤ ਸਬ ਹੈਲਥ ਕਲੀਨਿਕ ਸੈਂਟਰ ਚੂਜ਼ ਕੀਤੇ। ਸਭ ਤੋਂ ਪਹਿਲਾਂ ਅਸੀਂ ਡਾਲੇ ਇਹ ਸਟਾਰਟ ਕੀਤਾ ਹੈ ਤੇ ਅੱਜ ਉਹਨਾਂ ਦਾ ਮਤਲਬ ਕਿ ਸਭ ਕੁਝ ਪੂਰਾ ਸਮਾਨ ਹੋ ਗਿਆ ਤੇ ਉਹ ਸਭ ਕੁਝ ਯੂਜ਼ ਕਰਨਾ ਸਟਾਰਟ ਕਰ ਲਿਆ ਤੇ ਈਜ਼ੀਲੀ ਹੁਣ ਰਨ ਹੋਏਗਾ ਸਾਰਾ ਕੁਝ। ਇਹਦੇ ਨਾਲ ਸਾਡੇ ਪੇਸ਼ੈਂਟ ਦੀ ਹੈਲਥ ਇੰਪਰੂਵ ਰਹੇਗੀ ਤੇ ਪੇਸ਼ੈਂਟ ਦੀ ਜਿਹੜੀ ਕੰਪਲਿਕੇਸ਼ਨਸ ਆਉਂਦੀਆਂ ਸੀ ਉਹ ਵੀ ਥੋੜ੍ਹੀਆਂ ਘਟਣਗੀਆਂ ਤੇ ਪੂਰਾ ਓਵਰਆਲ ਸਾਰੀ ਹੈਲਥ ਅੱਛੀ ਹੋਏਗੀ ਸਾਰਾ ਕੁਝ। ਧੰਨਵਾਦ ਜੀ।